ਇਹ 70 ਮੀਲ ਇੱਥੋਂ Lahore ਸੀਗਾ ਹਨਾ?
ਹਾਂ, ਲੰਮਾ 70 ਮੀਲ Lahore ਸੀਗਾ।
ਹਾਂ, ਡੋਲ ਬੰਨਿਆ ਹੁੰਦਾ ਸੀ ਤੇ ਉਹ ਖਿੱਚਦੇ ਸੀ ਪਾਣੀ ਐ ਕਰਕੇ।
ਹਾਂ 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 ਹਾਂ,
ਤੇ ਆਹ ਵੇਖੋ ਪੁਰਾਣੀਆਂ ਬਾਰੀਆਂ, ਇਹ ਕਹਿੰਦੇ Maharaja ranjit singh ਦੀਆਂ ਜਿਹੜੀਆਂ ਫੋਟੋਆਂ ਲੱਗੀਆਂ ਹੋਈਆਂ ਜਿਹੜੇ ਮੁਸਲਮਾਨਾਂ ਦੁਆਰਾ ਬਣਾਇਆ।
ਉਹ ਵੀ ਲਿਖਿਆ ਉੱਪਰ ਤੇ ਫੜ ਲਓ। ਜਾਂਦੇ ਹੈਗੇ
ਮਹਾਰਾਜਾ ਗੰਗਾ ਸਿੰਘ ਦੇ ਤਰਜ਼ ਤੇ ਬਣਿਆ ਜੀ।
ਵਲੌਗ ਦੇ ਵਿੱਚ ਤੁਹਾਡਾ ਸਵਾਗਤ ਹੈ ਤੇ ਅੱਜ ਦੇ ਵਲੌਗ 'ਚ ਆਪਾਂ ਖੜੇ ਆ ਪਿੰਡ Darapur ਤੇ ਜ਼ਿਲ੍ਹਾ ਮੋਗਾ। ਅੱਜ ਕੱਲ ਆਪਾਂ ਜਿਹੜੀਆਂ ਪੁਰਾਣੀਆਂ ਵਿਰਾਸਤਾਂ ਭੁੱਲਦੇ ਵੀ ਜਾਂਦੇ ਆ ਤੇ ਆਪਾਂ ਕਿਤੇ ਉਹ ਸਾਂਭ ਕੇ ਰੱਖੀਆਂ ਵੀ ਨਹੀਂ ਆ। ਤੇ ਪਰ ਅੱਜ ਆਪਾਂ Darapur ਪਿੰਡ ਖੜੇ ਆ ਤੇ ਬਾਕੀ ਤੁਸੀਂ ਬਈ ਆ ਪੁਰਾਣਾ ਜਿਹੜਾ ਗੇਟ ਦੇਖ ਰਹੇ ਹੋ ਨਾ, ਇਹ ਲਗਭਗ 175 150 ਸਾਲ ਪੁਰਾਣਾ ਜਿਹੜਾ ਘਰ ਆ। ਤੇ ਇਹਨਾਂ ਨੇ ਪਿੱਛੇ ਇਹ ਤਾਂ ਦਰਵਾਜ਼ਾ ਤੇ ਦਰਵਾਜ਼ੇ ਦੇ ਮਗਰ ਜਿਹੜਾ ਬਾਈ ਹੋਣਾ ਦਾ ਜਿਹੜਾ ਮਕਾਨ ਵੀ ਆ। ਇਹ ਹਨ ਆਪਣੇ ਨਾਲ ਜਗਦੀਪ ਸਿੰਘ ਜਿਹੜੇ ਟੀਚਰ ਸੀਗੇ ਤੇ ਆਪਾਂ ਇਹਨਾਂ ਨਾਲ ਗੱਲਬਾਤ ਕਰਾਂਗੇ। ਤੇ ਇੱਧਰ ਨਾ ਇੱਕ ਮੀਲ ਪੱਥਰ ਲੱਗਾ ਹੋਇਆ ਵਾ। ਹਾਂਜੀ ਹਾਂਜੀ।
70 ਮੀਲ ਉਦੋਂ ਮੀਲਾਂ ਹੁੰਦੀਆਂ ਸੀ।
ਅੱਛਾ, ਇਹ 70 ਮੀਲ ਇੱਥੋਂ Lahore ਸੀਗਾ ਹਨਾ?
ਹਾਂ, ਲੰਮਾ 70 ਮੀਲ Lahore ਸੀਗਾ।
ਹਾਂ ਬਈ, ਆ ਇੱਥੇ Lahore ਲਿਖਿਆ 70 ਮੀਲ ਤੇ 21 ਕਿਲੋਮੀਟਰ 21 ਮੀਲ ਸੀਗਾ ਫਿਰੋਜ਼ਪੁਰ।
ਆਹ ਫਿਰੋਜ਼ਪੁਰ ਆ। ਹਾਂ, ਇੱਕ ਮੀਲ ਫਿਰੋਜ਼ਪੁਰ।
ਹਾਂ, ਇਹ ਮੀਲ ਲਿਖੇ ਹੋਏ ਆ ਨਾ।
ਹਾਂ, ਇਹ ਮੀਲ ਹੈ, ਮੀਲ ਸੀ ਨਾ ਉਦੋਂ ਮੀਲ ਚੱਲਦੇ ਸੀ। ਅਜੇ ਤੂੰ ਯਾਰ ਤੂੰ ਸਮਝਾਈ ਇਹਦੇ ਨਾਲ ਹੈਗੇ ਆਵੇ ਸਾਡਾ ਪੋਤਾ ਪੋਤ ਗੱਲ ਪੁੱਛਦੇ ਆ, ਗੱਲਾਂ ਬਾਤਾਂ
ਹਾਂ, ਤੇ ਇਹ ਜਿਹੜਾ ਮੀਲ ਆ ਇਹ ਘਰ ਨੂੰ ਚਾਰ ਚੰਨ ਲਾਉਂਦਾ ਕਿਉਂਕਿ ਇਹ ਬਹੁਤ ਪੁਰਾਣਾ ਘਰ ਆ, 175 ਸਾਲ ਲਗਭਗ। ਤੇ ਇਹ ਮੁਸਲਮਾਨਾਂ ਦੁਆਰਾ ਬਣਾਇਆ ਗਿਆ ਸੀਗਾ ਤੇ ਇਹ ਜਿਹੜੀ ਕਲੀ ਨਾਲ ਬਣਾਇਆ ਗਿਆ ਸੀ, ਚਿੱਟੀ ਕਲੀ ਜਿਹੜੀ ਹੁੰਦੀ ਆ ਵਰਤਦੇ ਆ ਆਪਣੇ ਹਨਾ। ਤੇ ਬਾਕੀ ਆਪਾਂ ਤੁਹਾਨੂੰ ਲੈ ਕੇ ਚੱਲਦੇ ਆ ਅੰਦਰ ਤੇ ਨਾਲੇ ਦਿਖਾਉਣੇ ਆਪਾਂ ਗੱਲਬਾਤ ਕਰਦੇ, ਨਾਲੇ ਆਪਾਂ ਘਰ ਵਿਖਾਉਣੇ ਆ।
ਕੋਈ ਵੀ ਵੇਖ ਲੈਣਾ। ਹਾਂ, ਆਈਏ ਤਾਂ ਆ ਕੋਈ ਇਹ ਠਾਂ ਤਾਂ ਸੀ।
ਅੱਛਾ, ਆਹ ਖੂਹ ਹਨਾ, ਠੀਕ ਆ। ਇਹਦੇ ਨਾਲ ਪਾਣੀ ਕੱਢ ਦਿੰਦੇ ਬਾਪੂ?
ਹਾਂ ਜੀ, ਇਹਦੇ ਨਾਲ ਇੱਥੇ ਤਾਂ ਡੋਲ ਹੁੰਦਾ ਸੀ।
ਤੇ ਨਾਲ ਡੋਲ ਬੰਨਿਆ ਹੁੰਦਾ, ਡੋਲ ਡੋਲ ਬੱਧਾ ਹੀ ਨਾਲ ਇਹਦੇ,
ਹਾਂਜੀ ਹਾਂ, ਡੋਲ ਬੰਨੇ ਹੁੰਦੇ ਸੀ ਤੇ ਉਹ ਖਿੱਚਦੇ ਸੀ ਪਾਣੀ ਐ ਕਰਕੇ।
ਹਾਂ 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 ਹਾਂ,
ਉਹਨਾਂ ਖਿੱਚ ਕੇ ਫਿਰ ਇੱਥੇ
ਅੱਛਾ ਅੱਛਾ, ਠੀਕ ਹੈ ਜੀ। ਉਹ ਤੇ ਉਧਰੋਂ ਖਿੱਚਦੇ ਸੀਗੇ ਪਾਣੀ, ਹੁਣ ਤਾਂ ਜਮਾਂ ਸੁੱਕਿਆ ਹੀ ਪਿਆ ਹਨਾ, ਕੁਛ ਵੀ ਨਹੀਂ।
ਇਹਨਾਂ ਦੱਸ ਦੇਣਗੇ ਸਾਰਾ ਦਿਨ।
ਜਮਾਂ ਸੁੱਕਾ ਪਾਣੀ ਤਕਰੀਬਨ ਬਰਾਬਰ ਵਾਂਗੂ ਹੁੰਦਾ ਸੀ।
ਹੁਣ ਪਾਣੀ ਠਾਂ ਜਾਵੜਾ ਨਾ, ਹਲੇ ਪਾਣੀ ਤਾਂ
ਹਾਂ ਠੀਕ ਹੈ ਜੀ, ਓਕੇ।
ਇੱਧਰ ਡੂੰਘਾ ਸੀ ਹਲੇ, ਇੱਧਰ
ਹਾਂਜੀ ਹਾਂਜੀ।
ਉਸ ਮਾੜਾ ਮੋਟਾ ਮਿੱਟੀ ਪਾਇਆ ਤਾਂ ਸਾਫ
ਹਾਂ ਮਿੱਟੀ ਮੁੱਟੀ ਪੈ ਜਾਂਦੀ ਨਾ ਤਾਂ।
ਅੱਛਾ, ਇਹ ਵੀ ਮੁਸਲਮਾਨਾਂ ਨੇ ਬਣਾਇਆ ਸੀ ਬਾਪੂ ਜੀ?
ਇਹ ਉਦੋਂ ਦਾ ਹੀ ਬਣਿਆ।
ਇਹ ਪਹਿਲਾਂ ਦਾ ਹੀ ਬਣਿਆ ਸਾਡੇ ਤਾਂ।
ਅੱਛਾ, ਨਾਲ ਦਾ ਹੀ ਹੈ।
ਹੁਣ ਤੁਹਾਨੂੰ ਦੱਸਿਆ ਵੀ
ਹਾਂ ਸਹੀ ਹੈ ਜੀ, ਸਹੀ ਆ। ਤੇ ਆ ਬਾਪੂ ਜਿਹੜੇ ਆ ਦਰਵਾਜ਼ੇ, ਮੰਨ ਲਾ ਪੁਰਾਣਾ ਗੇਟ ਆ, ਇਹ ਵੀ ਉਹ ਅੱਛਾ ਉਵੇਂ ਹੀ ਰੱਖਿਆ ਹੋਇਆ ਸਾਰਾ ਸੇਮ ਹੈ।
ਬਿਲਕੁਲ ਉਹਨਾਂ ਸਾਰੀ ਉਹਨਾਂ ਬਣੀ ਵੀ ਹੈ। ਪਹਿਲਾਂ ਪਹਿਲਾਂ ਉਵੇਂ ਰੱਖਿਆ ਸੀ ਸਾਡਾ ਘਰ।
ਅੱਛਾ, ਆ ਬਾਈ ਡਾਟਾਂ ਵਿਖਾ ਦਿਓ, ਇੱਧਰ ਵੇਖ ਲਓ, ਆ ਡਾਟਾਂ ਲੱਗੀਆਂ ਹੋਈਆਂ ਪੁਰਾਣਾ ਬਿਲਕੁਲ, ਜਿਵੇਂ ਤੁਹਾਨੂੰ ਉਦੋਂ ਆਪਾਂ ਵੀਡੀਓ 'ਚ ਦਿਖਾਇਆ ਵੀ ਰੇਲਵੇ ਸਟੇਸ਼ਨ ਜਿਹੜਾ ਆਪਣਾ ਤਲਵੰਡੀ ਵਾਲਾ ਬਿਲਕੁਲ ਪੁਰਾਣਾ, ਉਹਨਾਂ ਨੇ ਇਮਾਰਤ ਉਵੇਂ ਸਾਂਭ ਕੇ ਰੱਖੀ ਹੋਈ, ਉਵੇਂ ਇਹਨਾਂ ਨੇ ਬਜ਼ੁਰਗਾਂ ਨੇ ਆਪਦਾ ਜਿਹੜੇ ਪੁਰਾਣੇ ਬਜ਼ੁਰਗਾਂ ਦੀ ਜਿਹੜੀ ਯਾਦਗਾਰੀ ਜਿਹੜੀ ਸਾਰੀ ਸਾਂਭ ਕੇ ਰੱਖੀ ਹੋਈ।
ਹਾਂ, ਇਵੇਂ ਆਈ ਸਾਰੇ।
ਵੇਖ ਲਓ ਬਾਈ ਡਾਟਾਂ ਦੇ ਬਣਾਇਆ ਹੋਇਆ ਘਰ।
ਆਹ ਗੇਟ ਹੈ ਨਾ ਇੱਧਰ, ਇਹਦੇ ਵਿੱਚ ਪਸ਼ੂ ਬੰਨ੍ਹਣ ਵਾਸਤੇ ਹੁੰਦਾ ਸੀ। ਇਹ ਭਾਈ ਸਾਹਿਬ ਆਹ ਸ਼ਟਰ ਜਿਹੜਾ ਲੱਗਾ ਨਾ ਇੱਥੇ ਲਾਇਆ ਪਿੱਛੇ।
ਅੱਛਾ, ਆ ਇੱਧਰ ਬਾਈ ਆ ਸ਼ਟਰ ਜਿਹੜਾ ਲੱਗਿਆ ਹੋਇਆ ਵਾ, ਇੱਥੇ ਪਸ਼ੂ ਬੰਨ੍ਹਦੇ ਹੁੰਦੇ ਸੀ ਉਸ ਟਾਈਮ 'ਚ ਬਜ਼ੁਰਗ ਜਿਹੜੇ ਇਹਨਾਂ ਦੇ ਹਨਾ।
ਹਾਂ, ਬਸ ਤਿੰਨ ਘਰ ਹੁੰਦੇ ਸੀ ਇੱਥੇ। ਆਹ ਇੱਥੇ ਘਰ ਹੁੰਦਾ ਸੀ, ਆਹ ਵੀ ਸਾਰੇ ਸੀ ਆਪਣੇ ਘਰ।
ਹਾਂਜੀ, ਤੇ ਆ ਵੀ ਬਾਪੂ ਇੱਥੇ ਕੀ ਸੀ ਆ ਜਿਹੜਾ ਪੁਰਾਣਾ ਇੱਧਰ?
ਇਹ ਵੀ ਘਰ ਆ ਸਾਡੇ ਚ, ਘਰਾਂ ਦਾ ਸੀਗਾ ਉਹ, ਹੁਣ ਬਾਹਰ ਉੱਥੇ ਜਾਵੜੇ ਆ।
ਅੱਛਾ, ਇਹ ਵੀ ਘਰ ਸੀਗਾ।
ਇਹ ਘਰ ਹੀ ਹੈ ਸਾਰੇ, ਇਹ ਘਰ ਹੀ ਸੀ ਇੱਥੇ ਸਾਰੇ ਆਪਣੇ।
ਅੱਛਾ, ਘਰ ਹੀ ਸੀਗੇ। ਹਾਂਜੀ ਹਾਂਜੀ, ਠੀਕ ਹੈ ਜੀ।
ਉਹ ਹੁਣ ਉਹ ਬਾਹਰਲੇ ਪਾਸੇ ਸੜਕ ਤੇ ਜਾ ਕੇ ਉਹਨਾਂ ਦਾ ਉੱਧਰ ਪਾ ਲਿਆ।
ਯਾਨੀ ਕਿ ਇਹ ਤੁਹਾਡਾ ਇੱਥੋਂ ਮੇਨ ਐਂਟਰੀ, ਹਾਂ ਇੱਥੋਂ ਮੇਨ ਐਂਟਰੀ ਸੀ ਤੁਹਾਡੇ ਘਰ ਦੀ ਹਨਾ ਜਾਣੀ।
ਅੱਛਾ, ਸਾਰਾ ਇਹ ਸਾਡਾ ਹੀ ਆਪਣਾ, ਉੱਥੋਂ ਲੈ ਕੇ ਸਾਰੇ ਘਰ ਆਪਣੇ ਹੀ ਆ, ਤੁਹਾਨੂੰ ਦੱਸਿਆ। ਹਾਂਜੀ, ਮੈਂ ਐਂਟਰ ਕੇ ਸਾਰੇ ਘਰਾਂ ਦੀ ਇੱਥੇ ਦੇ।
ਅੱਛਾ, ਇੱਥੋਂ ਮੇਨ ਹੋ ਕੇ ਤੇ ਮੰਨ ਲਾ ਕਿ ਇੱਥੋਂ ਇਹ ਸਾਰਾ ਖੁੱਲ੍ਹਾ ਹੀ ਹੁੰਦਾ ਸੀ ਸਰ?
ਹਾਂਜੀ, ਨਹੀਂ, ਆਹ ਘਰ ਅੱਡੋ ਅੱਡੀ ਸੀ, ਘਰ
ਨਹੀਂ, ਆ ਬਾਅਦ ਚ ਪਾਇਆ, ਇਹ ਬਾਅਦ ਚ
ਹਾਂ।
ਇੱਥੇ ਅੱਡੇ ਸੀ, ਇਹ ਦੋ ਸੀ।
ਪਾਇਆ।
ਇਹ ਇੱਥੇ ਕਿਤੇ ਘਰ ਸੀ
ਪਹਿਲਾਂ ਇੱਥੇ ਵੀ ਪੁਰਾਣਾ ਸੀ,
ਅੱਛਾ,
ਇੱਕ, ਚਾਰ ਭਰਾ ਸੀ ਨਾ, ਅੱਡੋ ਅੱਡੀ ਅੱਠ ਭਰਾ ਸੀ, ਅੱਡੋ ਅੱਡੀ ਸੀ ਉਹਨਾਂ ਦੇ, ਇੱਥੇ ਸੀ, ਇੱਥੇ ਘਰ ਸੀ ਇਹਨਾਂ ਦਾ।
ਇਹ ਬਾਅਦ ਚ ਪਾਇਆ, ਬਾਅਦ ਚ। ਆ ਜਿਹੜੀ ਬਿਲਡਿੰਗ ਆ ਨਾ,
ਹਾਂਜੀ।
ਹਾਂ ਹਾਂ,
ਇੰਨੀ ਇੱਧਰ ਨੂੰ ਆਇਆ ਸੀ।
ਅੱਛਾ, ਇੰਨੀ ਹੋਰ ਸੀਗੀ ਇੱਧਰ।
ਹਾਂ, ਇੱਧਰ ਸੀ।
ਹਾਂ
ਉਹ ਢਾਤੀ ਸੀਗੀ।
ਇਹ ਢਾਹ ਕੇ ਫਰਾਂ ਕੋਠੀ ਪਾ
ਅੱਛਾ, ਉਹਨਾਂ ਨੇ ਢਾਹ ਕੇ ਜਾਣੀ ਕਿ ਇਹ ਕੋਠੀ ਪਾ ਲਈ ਸੀਗੀ।
ਹਾਂ ਹਾਂ ਹਾਂ
ਕੋਠੀ ਪਾ ਇਹਦੇ ਬਰਾਬਰ ਸੀ, ਜਿਵੇਂ ਇਹ ਸੈਂਟਰ ਸੀ, ਜਿਵੇਂ
ਅੱਛਾ
ਹਾਂ, ਇਹ ਸਾਰੇ ਉੱਥੋਂ ਤਾਈਂ ਸੀ।
ਦੋ ਕਮਰੇ ਸਮਝ ਲਓ ਪਰੇ ਨੂੰ, ਉਹ ਦੋ ਐ ਸੀ
ਅੱਛਾ ਅੱਛਾ, ਦੋ ਹੀ ਉਹਨੇ ਇੱਧਰ ਸੀਗੇ
ਹਾਂ ਹਾਂ
ਦੋਨੇ ਹੀ।
ਜਿੰਨਾ।
ਹਾਂ
ਠੀਕ ਆ,
ਹਾਂ, ਜਿੰਨਾ ਪਰ
ਹਾਂ ਆ ਵੀ ਆ ਇੱਥੋਂ ਤਾਈਂ ਸੀ ਨਾ ਸਾਰੇ ਚਸਤੇ ਆਈ।
ਓਕੇ ਓਕੇ। ਹਾਂਜੀ ਹਾਂਜੀ ਹਾਂਜੀ, ਜਾਣੀ ਕਿ ਆਹ ਸਾਰੀ ਕੋਠੀ ਦਾ ਥਾਂ ਹੀ ਸੀ ਉੱਥੇ ਦਾ।
ਹਾਂ ਹਾਂ ਹਾਂ
ਫਿਰ ਇੱਥੇ ਇੱਕ ਗੇਟ ਲੱਗਾ ਹੁੰਦਾ ਸੀ।
ਇੱਕ ਇੱਥੇ ਗੇਟ ਸੀਗਾ ਹੈ।
ਹਾਂ ਹਾਂ, ਇੱਥੇ ਇਹਨਾਂ ਦਾ ਗੇਟ ਬੰਦ ਹੋਇਆ
ਇੱਥੋਂ ਗੇਟ ਬੰਦ ਹੋ ਜਾਂਦਾ।
ਅੱਛਾ, ਜਾਣੀ ਕਿ ਉਹ ਤੁਹਾਡੇ ਦੇਖਣ ਦੀਆਂ ਗੱਲਾਂ।
ਸਾਡੇ।
ਹਾਂ, ਦੇਖਣ ਆ ਤਾਂ ਮਗਰ 20 ਸਾਲ 25 ਸਾਲ ਦੀ ਗੱਲ ਆ।
ਹਾਂ, ਇਹ ਤਾਂ ਸਾਡੇ ਤੇ ਸਾਨੂੰ ਪਤਾ ਨਾ, ਅਸੀਂ ਤਾਂ ਇੱਥੇ ਖੇਡਦੇ।
ਅੱਛਾ ਅੱਛਾ, ਠੀਕ ਹੈ ਜੀ,
ਹਾਂ,
ਛੋਟਾ ਗੇਟ ਇੱਥੇ ਹੁੰਦਾ ਸੀ।
ਠੀਕ ਹੈ ਜੀ। ਤੇ ਇਹ ਫਿਰ ਤੋੜਨ ਦਾ ਕੀ ਰੀਜਨ ਬਣ ਗਿਆ ਜੀ ਇਹਨਾਂ?
ਬਸ ਉਹ ਮਾਡਰਨ ਉਹਨਾਂ ਨੇ ਕਿਹਾ ਵੀ ਇਹ ਘਰ ਪਾਉਣਾ
ਹਾਂ, ਤੇ ਠੀਕ ਹੈ, ਬਾਕੀ ਹਿੱਸਾ ਉਹ ਉਵੇਂ ਹੀ ਰੱਖਿਆ ਹੋਇਆ ਵਾ।
ਉਹ ਇੱਕ ਘਰ ਦਾ ਸੀ ਨਾ, ਇੱਕ ਬਜ਼ੁਰਗ ਦਾ ਹਿੱਸਾ ਆ ਗਿਆ ਸੀ, ਉਹਨੇ ਫਿਰ ਗਾਂਹ ਦੇ ਦੋ ਬੇਟੇ ਸੀ, ਉਹਨੇ ਅੱਡੋ ਅੱਡੀ ਘਰ ਪਾਲੇ।
ਠੀਕ ਹੈ ਜੀ। ਬਾਕੀ ਹਾਂਜੀ,
ਮੁੜ ਕੇ ਇੱਕ ਨੇ ਬਾਹਰ ਪਾਲੇ, ਇੱਕ ਨੂੰ ਵੇਚ ਗਿਆ, ਫਿਰ ਇੱਕ ਨੇ ਕੋਠੀ ਪਾਲੀ।
ਹਾਂ, ਠੀਕ ਹੈ ਜੀ, ਠੀਕ ਆ। ਤੇ ਇੱਧਰ ਬਾਈ ਆ ਦੇਖੋ, ਇੱਧਰਲੇ ਪਾਸੇ ਹੈਗਾ, ਜਾਣੀ ਕਿ ਇਹ ਵੀ ਬੈਕ ਸਾਈਡ ਗੇਟ ਆ,
ਇਹ ਐਂਟਰੀ ਆ,
ਇਹ ਐਂਟਰੀ ਹੈ,
ਇਹ ਮੇਨ ਐਂਟਰੀ
ਇਹ ਅੰਦਰ ਐਂਟਰ ਆਂਦੀ।
ਮੇਨ ਐਂਟਰੀ ਇਸ।
ਹਾਂ, ਐਂਟਰੀ
ਇੱਧਰ ਦੀ ਐਂਟਰੀ ਹੁੰਦੀ ਸੀਗੀ।
ਹਾਂਜੀ,
ਠੀਕ ਆ, ਆਹ ਐਂਟਰੀ ਆ ਬਾਈ। ਤੇ ਆਹ ਵੇਖੋ ਪੁਰਾਣੀਆਂ ਬਾਰੀਆਂ ਤੇ ਪੁਰਾਣੇ ਜਿਹੜੇ ਮਤਲਬ ਲੱਕੜ ਦਾ ਕੰਮ, ਇਹ ਉਦੋਂ ਦਾ ਹੀ ਹੋਇਆ ਵਾ ਹਨਾ ਜੀ।
ਬਿਲਕੁਲ ਜੀ, ਉਹ ਸਾਰੇ ਉਹਦੇ
ਹਾਂ, ਤੇ ਇਹ ਵੇਖੋ ਇੱਥੇ ਨਾ, ਇੱਥੇ ਕਹਿੰਦੇ Maharaja ranjit singh ਦੀਆਂ ਜਿਹੜੀਆਂ ਫੋਟੋਆਂ ਲੱਗੀਆਂ ਹੋਈਆਂ ਨੇ।
ਉਹ ਲਿਖਿਆ ਉੱਪਰ ਤੇ ਫੜ ਲਓ, ਇੱਧਰ ਉੱਧਰਲੇ ਪਾਸੇ ਵੀ, ਉੱਧਰਲੇ ਪਾਸੇ ਵੀ ਸੀ।
ਹਾਂ
ਕੌਣ ਬਰਾ ਹਾਂ ਮੀਨਾਗਰੀ ਕੀਤੀ ਵੀ
ਹਾਂ, ਇੱਧਰ ਬਾਈ ਆ ਵੇਖੋ ਮੀਨਾਕਾਰੀ ਕੀਤੀ ਹੋਈ, ਦੇਖੋ ਇੱਧਰ। ਇਹ ਜਿਹੜੇ ਮੁਸਲਮਾਨਾਂ ਦੁਆਰਾ ਬਣਾਇਆ ਹੋਇਆ ਬਾਈ ਸਾਰਾ ਜਿਹੜਾ ਇਹ ਨਾ ਕਲਾਕਾਰੀ,
ਇਹ ਅੰਦਰ ਹੈਗੇ
ਆ ਮੁੜ ਕੇ ਤੁਹਾਡੇ ਨਹੀਂ
ਇਹ ਘੱਟੋ ਘੱਟ ਇਹ ਐ ਨਹੀਂ ਆਪਾਂ ਕਹਿ ਸਕਦੇ ਅੱਜ ਕੱਲ ਦੇ ਜਿਵੇਂ ਮੰਨ ਲਓ ਮਿਸਤਰੀ ਆ ਬਈ ਇਹ 15 ਦਿਨਾਂ 'ਚ ਤਿਆਰ ਕਰ ਦੇਣਗੇ। ਇਹ ਤਾਂ ਬਹੁਤ ਹੱਥੀ ਹੌਲੀ ਹੌਲੀ ਹੌਲੀ, ਇਹ ਮਸ਼ੀਨੀ ਕਢਾਈ ਨਹੀਂ, ਇਹ ਹੱਥੀ ਕਢਾਈ ਕੀਤੀ ਹੋਈ ਆ ਬਿਲਕੁਲ।
ਆ ਜਾਓ।
ਜਿਵੇਂ ਮੰਨ ਲਓ ਹੋ ਸਕਦਾ ਇਹਨੂੰ ਬਈ ਸਾਲ, ਕਈ ਸਾਲ ਲੱਗ ਜਾਂਦੇ ਹੁਣ ਬਈ, 2 ਸਾਲ ਵੀ ਲੱਗ ਸਕਦੇ, 3 ਸਾਲ ਵੀ ਲੱਗ ਸਕਦੇ ਹਨਾ।
ਆਹੋ ਜੀ, ਉਦੋਂ ਤਾਂ ਲੱਗਦਾ ਹੀ ਹੈ, ਲੱਗਦਾ ਹੀ ਹੈ, ਸਮਾਂ ਤਾਂ ਲੱਗਦਾ ਜਿਹੜੀ ਹੁਣ।
ਬਾਬੇ ਨਾਨਕ ਬਾਲਾ ਤੇ ਮਰਦਾਨਾ ਜਹਾਂ
ਅੱਛਾ, ਆ ਜਿਵੇਂ ਬਾਬਾ ਨਾਨਕ ਜੀ ਦੀ ਫੋਟੋ ਆ ਤੇ ਬਾਲਾ ਤੇ ਮਰਦਾਨਾ ਤੇ ਹੋਰ ਵੀ ਜਿਵੇਂ ਇੱਥੇ ਮੰਨ ਲਓ ਸਾਰੀ ਕਲਾਕਾਰੀ ਕੀਤੀ ਹੋਈ ਆ ਇੱਧਰ ਆਪਣੇ।
ਹਾਂਜੀ ਹਾਂਜੀ, ਲਾਈਆਂ ਹੋਈਆਂ ਉਸੇ ਹਿਸਾਬ ਦੀਆਂ ਨਾ।
ਚਾਬੀ ਹੈ ਨਹੀਂ ਸਾਡੇ ਕੋਲ ਅੰਦਰੋਂ ਬਾਹਰ
ਚਾਬੀ ਨਾ ਉਹ ਭਾਈ ਸਾਹਿਬ ਕੋਲ ਹੀ ਹੈ ਨਾ, ਉਹ ਦਿੱਲੀ ਵਾਲੇ ਭਾਈ ਸਾਹਿਬ ਕੋਲ। ਇਹ ਤਿੰਨ ਭਰਾ ਉੱਥੇ ਰਹਿੰਦੇ ਸੀ ਨਾ ਅਸੀਂ, ਜਦੋਂ ਤਿੰਨ ਘਰ ਰਹਿੰਦੇ ਸੀ, ਇਹ ਵੰਡੀ ਦੇ ਵੰਡੀ ਦੇ ਆਏ ਆ ਜਿਹੜਾ ਅਗਲਾ ਪਾਸਾ ਤੁਹਾਨੂੰ ਦਿੰਦਾ ਨਾ, ਇਹ ਅਸੀਂ ਤੁਹਾਨੂੰ ਦੱਸਿਆ ਵੀ ਤਿੰਨ ਭਰਾ ਸੀਗੇ, ਭਰਾ ਰਹਿੰਦੇ ਇੱਥੇ।
ਹਾਂਜੀ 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 ਹਾਂ ਹਾਂਜੀ ਹਾਂਜੀ ਹਾਂਜੀ
ਉੱਧਰਲੇ ਪਾਸੇ ਵਾਲਾ ਆਪਣਾ ਸੀ। ਆਹ ਜਿਹੜਾ ਇਹ ਹਲੇ ਸਾਡੇ ਚਾਚੇ ਦਾ ਮੁੰਡਾ ਸੀ, ਉਹ ਰਾਜਸਥਾਨ ਜਾ ਵੜੇ ਆ ਜ਼ਮੀਨ ਉਹਦਾ ਆਹ ਥਾਂ ਉਹਦਾ ਪਰਸ਼ਨ ਖੜਾ
ਹਾਂਜੀ ਹਾਂਜੀ।
ਅੱਗੇ ਨਾ ਥੋੜਾ ਸੀਗਾ ਛਾਇਆਵਾਨ ਜਿਹਾ ਅੱਗੇ,
ਇਹ ਉਹਦਾ ਹਿੱਸਾ ਖੜਾ ਇਹ ਆਹ ਲਾ ਕੇ ਐਂ
ਅੱਛਾ,
ਇਹ ਕੋਈ ਡਿੱਗ ਪਿਆ ਸੀਗਾ।
ਕਰਕੇ। ਹਾਂ
ਉਹ ਆਵੇ ਜੀ ਜਿਹੜੀਆਂ ਜਿੱਥੇ ਆਪਣੇ ਲੱਗੇ ਹੋਏ ਆ ਨਾ ਸਰੀਏ ਜੇ।
ਹਾਂ,
ਹਾਂ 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 ਆ ਇਹਨਾਂ ਕੋਲੇ ਇੱਥੇ ਇੱਥੇ ਪੌੜੀਆਂ ਚੜ੍ਹਦੀਆਂ, ਉਹ ਵੀ ਉਹ ਜਿਹਾ ਗੇਟ ਦਿੰਦਾ ਨਾ ਉਹ ਉੱਤੇ ਤੁਹਾਨੂੰ, ਉਹ ਪੌੜੀ ਆ, ਉਹ ਪੌੜੀ ਵਾਲਾ ਉੱਥੋਂ ਦੀ
ਠੀਕ ਆ, ਇਹ ਗਾਂਹ ਨੂੰ ਸੀ ਹਨਾ। ਹਾਂ, ਅੱਛਾ, ਇੱਥੋਂ ਪੌੜੀਆਂ ਚੜ੍ਹਦੀਆਂ ਜੀ ਆ ਜਿਹੜੀ
ਅੰਦਰ ਦੀ। ਹਾਂਜੀ
ਇੱਥੋਂ ਐ ਚੜ੍ਹ ਕੇ ਪੌੜੀਆਂ ਚੜ੍ਹ ਕੇ ਉੱਪਰ ਚੜ੍ਹ ਕੇ ਤਾਂ ਜਾਂਦੇ ਸੀ, ਉਹ ਤਾਂ ਤਾਈਂ।
ਇੱਥੋਂ। ਅੱਛਾ, ਉਹ ਪੌੜੀਆਂ ਚੜ੍ਹਦੀਆਂ ਸੀ ਗਾਂਹ, ਜਾਣੀ ਕਿ ਉਹ ਆਪਣੀ ਪੌੜੀਆਂ ਦੀ ਮਮਟੀ ਆ, ਪੌੜੀਆਂ ਨੂੰ ਢਕਿਆ
ਹਾਂ, ਇੱਥੋਂ ਜਾ ਕੇ ਆਏ ਸੀ, ਫਿਰ ਥੱਲੇ ਵਿਚਾਲੇ ਸੀ, ਫਿਰ ਉੱਪਰ ਫਿਰ ਜਾਂਦੀਆਂ ਸੀ,
ਹਾਂਜੀ ਹਾਂਜੀ ਹਾਂਜੀ।
ਹੋਇਆ ਉਹਦੇ ਨਾਲ ਹਨਾ।
ਉੱਪਰ ਵੀ ਫਿਰ ਜਾਂਦੀਆਂ ਸੀ, ਕੱਲੀਆਂ ਨਹੀਂ, ਕੱਲੀਆਂ ਇੱਥੇ ਹੀ ਨਹੀਂ, ਇੱਥੇ ਹੋ ਕੇ ਫਿਰ ਅਗਲੇ ਘਰ ਸੀ ਨਹੀਂ ਉੱਤੇ ਕੋਠੇ, ਉਹਨਾਂ 'ਚ ਰਹਿੰਦੇ ਸੀ।
ਅੱਛਾ,
ਫਿਰ ਉੱਤੇ ਨਾਲ ਬਣਾ ਇੱਧਰ ਲੰਘਣ ਨੂੰ ਥਾਂ ਬਣਾਇਆ ਸੀ ਨਾਲ ਨਾਲ ਉੱਤੇ ਸਾਰੇ ਜਿਹੜਾ ਸੀਗਾ ਉਹਦੇ ਉੱਤੇ ਮੰਜਰਾ ਲੱਗਿਆ ਹੋਇਆ ਸੀ ਸਾਰਾ।
ਹਾਂਜੀ ਹਾਂਜੀ ਹਾਂਜੀ
ਚਾਰ ਚੁਫੇਰੇ ਰੇਲਿੰਗ ਬਣੀ ਵੀ।
ਚਾਰ ਚੁਫੇਰੇ ਮੰਜਰ ਮੇਰੇ ਰਨਿੰਗ ਬਣੀ ਵੀ ਸੀ।
ਹਾਂਜੀ ਹਾਂਜੀ।
ਹਾਂ,
ਤੇ ਬਾਈ ਤੁਸੀਂ ਆ ਵੇਖ ਲਓ ਇੱਥੇ ਨਾ ਇਹ ਘਰ ਨੂੰ ਵੇਖਣ ਵਾਸਤੇ, ਕਿਉਂਕਿ ਵੇਖੋ ਅੱਜ ਕੱਲ ਆਪਣਾ ਮਾਡਰਨ ਜ਼ਮਾਨਾ, ਕੋਠੀਆਂ ਪਾਈ ਜਾਂਦੇ ਆ ਨਾ, ਪਰ ਆ ਵੀ ਵੀਰ ਬਾਈ ਇਧਰ ਭੈਣਾਂ ਤੇ ਇਹ ਵੀ ਬੱਧਨੀ ਖੁਰਦ ਤੋਂ ਆਏ ਵੇਖਣ ਵਾਸਤੇ ਸਪੈਸ਼ਲ ਘਰ।
ਠੀਕ ਹੈ ਜੀ, ਜੀ ਆਇਆਂ ਨੂੰ ਭਾਈ ਜੀ, ਧੰਨਵਾਦ।
ਵੇਖੋ ਬਈ ਕਿੰਨਾ ਮੰਨ ਲਓ ਚਾਅ ਹਨਾ ਪੁਰਾਣੀ ਚੀਜ਼ ਵੇਖਣ ਦਾ, ਵਿਰਾਸਤ ਆਪਣਾ। ਤੇ ਅੱਜ ਕੱਲ ਕੋਈ ਲੋਕ ਸਾਂਭਦੇ ਨਹੀਂ ਵਿਰਾਸਤ ਨੂੰ, ਤੇ ਇਸੇ ਕਰਕੇ ਕਹਿੰਦੇ ਬਈ ਜਿਹੜੀ ਪੁਰਾਣੀ ਵਿਰਾਸਤ ਨੂੰ ਸਾਂਭ ਕੇ ਰੱਖੋ, ਆ ਨਵਾਂ ਵੀ ਪਾਓ ਤੇ ਪਰ ਜਿਹੜੀ ਪੁਰਾਣੀ ਵਿਰਾਸਤ ਵੀ ਆਪਦੀ ਸਾਂਭ ਕੇ ਰੱਖੋ। ਇੱਧਰ ਬਾਈ ਹੁਣਾਂ ਦਾ ਇਹਨਾਂ ਨੇ ਸਾਂਭ ਰੱਖਿਆ, ਇਹਨਾਂ ਦਾ ਬਹੁਤ ਬਹੁਤ ਧੰਨਵਾਦ, ਕਿਉਂਕਿ ਬਾਈ ਇਹ ਜਿਹੀਆਂ ਚੀਜ਼ਾਂ ਅੱਜ ਕੱਲ ਪੰਜਾਬ ਦੇ ਵਿੱਚੋਂ ਜਿਹੜੀਆਂ ਖਤਮ ਹੁੰਦੀਆਂ ਜਾ ਰਹੀਆਂ। ਬਾਪੂ ਆਪਣਾ ਉਹ ਘਰ ਬਾਰੇ ਆਪਣਾ ਜਾਣਕਾਰੀ ਦਿਓ, ਉਹ ਕਿੰਨਾ ਕੁ ਟਾਈਮ ਪੁਰਾਣਾ ਵਾ ਉਹ?
ਗੇਟ ਦਾ ਤੇ ਪੁਰਾਣਾ ਘਰ ਆ ਜਿਹੜਾ ਆਪਣਾ
ਇਹ ਤਕਰੀਬਨ 150 ਸਾਲ ਪੁਰਾਣਾ ਹੈ।
150 ਸਾਲ ਪੁਰਾਣਾ ਹਨਾ ਲਗਭਗ, ਜ਼ਿਆਦਾ ਹੋ ਸਕਦਾ ਕਿ ਘੱਟ ਉਦੋਂ?
ਹਾਂਜੀ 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 ਹਾਂਜੀ, ਜ਼ਿਆਦਾ ਹੋ ਸਕਦਾ, ਕਿਉਂ ਮੁਕੰਮਲ ਕਰਨ ਤੇ 5-4 ਸਾਲ ਲੱਗ ਜਾਂਦੇ ਆ, ਤੇ ਬਾਅਦ ਦੇ ਵਿੱਚ ਉਹਦਾ ਲਿਖਿਆ ਜਾਂਦਾ ਲੇਟ ਹੈ।
ਅੱਛਾ, ਹਾਂ ਸਹੀ ਗੱਲ ਆ।
ਹਾਂ, ਤੇ ਉਹ ਮਤਲਬ ਇਹ ਮੇਰੇ ਸਾਲ ਦੇ ਮਹਾਰਾਜਾ ਗੰਗਾ ਸਿੰਘ ਦੇ ਤਾਰੀ ਤੇ ਬਣਿਆ ਜੀ।
ਹਾਂ,
ਪਿਛਲਾ ਜਿਹੜਾ Mehal ਆ ਨਾ, ਤੁਸੀਂ ਤੇ ਇੱਥੇ ਵੇਖਿਆ ਨਾ,
ਅੱਛਾ ਜੀ, ਹਾਂਜੀ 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 ਹਾਂਜੀ,
Ranjit ਸਿੰਘ ਦਾ ਲਿਖਿਆ ਨਾ ਉੱਥੇ ਬੋਰਡ
ਉਹ Ranjit ਸਿੰਘ ਦਾ ਲਿਖਿਆ। ਤੇ ਉਹ ਮਸੀ 1971 ਦੇ ਵਿੱਚ ਮਹਾਰਾਜ ਦਾ Mehal ਵੇਖ ਕੇ ਆਏ ਸੀਗੇ ਬੀਕਾਨੇਰ 'ਚ।
ਅੱਛਾ ਜੀ,
ਜਨੀ ਇੰਨ ਮੈਨੂੰ ਉਸੇ ਤਰ੍ਹਾਂ ਬਣਿਆ ਜਿਵੇਂ ਸਲਾਹ ਕਮਰੇ, ਤਾਸ਼ ਖੇਡੇ ਕਮਰੇ, ਹਾਰ ਸ਼ਿੰਗਾਰ ਵਾਲੇ ਕਮਰੇ, ਅੱਡੋ ਅੱਡੀ, ਮਤਲਬ ਉਸੇ ਤਰਜ਼ ਤੇ ਬਣਿਆ ਹੈ।
ਹਾਂਜੀ ਹਾਂਜੀ ਹਾਂਜੀ, ਇਹ ਬਣਿਆ ਹੋਇਆ ਵਾ ਅੰਦਰੋਂ ਹਨਾ।
ਬਹੁਤ ਉਸੇ ਤਰ੍ਹਾਂ ਹੈ। ਹਾਂ, ਬਹੁਤ ਸ਼ਾਨਦਾਰ ਬਣਿਆ ਸੀਗਾ।
ਅੱਛਾ ਅੱਛਾ ਅੱਛਾ,
ਤੇ ਮੇਰੇ ਦੇਖਣ 'ਚ ਉੱਤੇ ਜਿਹੜੀ ਉਪਤਲੀ ਚਾਰ ਦੀਵਾਰੀ ਸੀ ਨਾ, ਉਹ ਚੂਨੇ ਦੇ ਚਿੱਟੇ ਚਿੱਟੇ ਰੰਗ ਦੇ ਰੋਸ਼ਨਦਾਨ ਸੀਗੇ।
ਹਾਂਜੀ ਠੀਕ ਹੈ।
ਤੇ ਚੂਨੇ ਚ ਨਾ ਨਾ ਸੀਮਿੰਟ ਸਾਰੀ ਚੂਨੇ, ਹਾਂ ਚੂਨੇ ਦੀ, ਹਾਂ ਹਾਂ, ਘੱਟੋ ਘੱਟ ਵੀ 5 ਫੁੱਟ ਡੂੰਘੀ ਨੀਂਹ ਹੈ।
ਚੂਨੇ ਨਾਲ ਤਿਆਰ ਹੋਇਆ ਵਾ ਵੈਸੇ, ਸੀਮੈਂਟ ਨਾਲ ਨਹੀਂ ਹਨਾ, ਜਿਵੇਂ ਚੂਨੇ ਦੀ ਪਕੜ ਵੀ ਮਜ਼ਬੂਤ ਹੁੰਦੀ ਜਦੀ ਹਨਾ। ਠੀਕ ਆ। ਤੇ 5 ਫੁੱਟ।
ਹਾਂ, ਥੱਲੇ 4 ਇੱਟ ਦੀ ਨੀਂਹ ਆ, ਫਿਰ 3.5 ਇੱਟ, ਫਿਰ 3 ਇੱਟ, ਫਿਰ ਟੋਟਲ ਜਿਹੜੀ ਜਿੰਨੀ ਜਿੰਨੀ ਚੌੜਾਈ ਆ 2 ਇੱਟ ਦੀ ਆ।
ਅੱਛਾ, ਹਾਂਜੀ ਹਾਂਜੀ ਹਾਂਜੀ, ਅੱਛਾ ਅੱਛਾ, ਠੀਕ ਆ।
ਹਾਂ, ਤੇ ਜਿਹੜਾ ਫਰੰਟ ਹੈਗਾ ਉਹ ਜਾਣੀ ਨਿੱਕੀ ਇੱਟ ਦਾ। ਹਾਂ, ਉਹ ਫਿਰੋਜ਼ਪੁਰ ਤੋਂ ਇੱਟ ਆਈ ਸੀ ਸਾਰੀ, ਫਿਰੋਜ਼ਪੁਰ ਤੋਂ ਇੱਟ ਆਈ ਸੀ।
ਨਿੱਕੀ ਅੜਦਾ ਗਾ। ਅੱਛਾ, ਫਿਰੋਜ਼ਪੁਰ ਤੋਂ ਲਿਆਂਦੀ ਸਾਰੀ। ਠੀਕ ਹੈ ਜੀ। ਤੇ ਅੱਜ ਕਿੰਨੇ ਕਮਰੇ ਹੋਣਗੇ ਬਾਪੂ?
ਹਾਂ ਜੀ, ਮਤਲਬ ਪਿਛਲੇ ਕਮਰੇ ਤੁਹਾਨੂੰ ਦੱਸਾਂ ਵੀ ਗਿਣਤੀ ਦੇ ਵਿੱਚ
ਜਿਹੜੇ ਤਿੰਨ ਤਿੰਨ ਸੀ ਨਾ, ਦੋ ਤਿੰਨ ਸੀ ਆਪਣੇ ਘਰਾਂ ਦੇ, ਤਿੰਨ ਕਮਰੇ ਨੇ, ਤਿੰਨ ਛੇ 12 ਕਮਰੇ।
10-12 ਕਮਰੇ ਹੋਣਗੇ ਟੋਟਲ, 12 ਕਮਰੇ ਦੇ ਤਕਰੀਬ ਹੋਣਗੇ, ਕਮਰਾ ਹੋਣਗੇ
ਅੱਛਾ, 12 ਕਮਰੇ ਅੰਦਰ।
ਹਾਂ,
ਠੀਕ, ਹਾਂਜੀ ਹਾਂਜੀ ਹਾਂਜੀ, ਪਿਛਲਾ ਇਹਦਾ ਜਿਹੜਾ ਗੇਟ ਆ ਉਹ ਪਿਛਲੇ ਪਾਸੇ ਤੇ ਵੀ ਸੀਗਾ?
ਉੱਪਰ ਜਿਹੜਾ Mehal ਪਿਛਲਾ ਆ, ਪਿਛਲਾ ਪਿਛਲਾ। ਹਾਂ, ਨਹੀਂ ਉਹ ਉਧਰਲੇ ਪਰਲੇ ਪਾਸੇ ਨੂੰ ਆ, ਪਹਾੜ ਨਹੀਂ ਮੂੰਹ, ਉਧਰ ਛੋਟਾ ਗੇਟ ਆ,
ਅੱਛਾ, ਉਧਰ ਛੋਟਾ, ਇੱਧਰ ਫਰੰਟ ਮੂਹਰੇ ਵੱਡਾ ਸੀਗਾ।
ਆ ਫਰੰਟ ਦਾ ਹੈ ਬਸ। ਇਹ ਵੱਖਰਾ ਉਹਦੇ ਨਾਲੋਂ, ਇਹ ਵੱਖਰਾ, ਇਹ 25 ਫੁੱਟ ਗਾਡਰ ਆ।
ਅੱਛਾ, ਠੀਕ ਆ। ਅੱਛਾ ਅੱਛਾ ਅੱਛਾ, ਤੇ ਅੱਛਾ 25 ਫੁੱਟ, ਇਹ ਵੀ ਉਸ ਟਾਈਮ ਦਾ ਹੀ ਆ।
ਹਾਂ ਹਾਂ, ਇਹ ਉਸੇ ਟਾਈਮ ਦਾ।
ਬਿਲਕੁਲ ਉਸੇ ਤੇ ਬਣੇ
ਹਾਂ,
ਅੱਛਾ ਅੱਛਾ, ਤੇ ਬਾਬਾ ਕਿੰਨੇ ਕਿੰਨੇ ਪਰਿਵਾਰ ਰਹਿੰਦੇ ਸੀ ਇੱਥੇ ਜੀ ਉਦੋਂ?
ਇੱਥੇ ਘੱਟੋ ਘੱਟ ਵੀ ਸਾਡੇ ਮੇਰੇ ਦਾਦਾ ਜੀ ਹੋਰੇ 8 ਭਰਾ ਸੀਗੇ।
8 ਭਰਾ।
ਹਾਂਜੀ, ਹਾਂ, ਤੇ
ਠੀਕ ਆ ਜੀ। ਤੇ ਅੱਠੇ ਇਕੱਠੇ ਹੀ ਸੀਗੇ?
ਇਕੱਠੇ ਸੀਗੇ। ਮੁੜ ਕੇ ਹੌਲੀ ਹੌਲੀ ਅੱਡ ਉਹਨਾਂ ਨੇ
ਸੀ ਨਾ ਭੂਪ ਸਿੰਘ ਸ਼ਾਹ ਸੀ।
ਹਾਂ ਹਾਂ,
ਅੱਛਾ ਅੱਛਾ, ਠੀਕ ਹੈ ਜੀ।
ਉਹਨਾਂ ਦੇ 8 ਬੇਟੇ ਸੀਗੇ।
ਅੱਛਾ ਅੱਛਾ ਜੀ,
ਹਾਂ।
ਤਕਰੀਬਨ ਉਹ ਜ਼ਮਾਨੇ 'ਚ ਦੱਸਦੇ ਹੁੰਦੇ ਆ 1800 ਏਕੜ ਜ਼ਮੀਨ ਘੁਮਾ ਸੀ ਤੇ ਬਹੁਤੇ ਬਹੁਤੇ ਪਿੰਡਾਂ 'ਚ ਗਹਿਣੇ ਸੀਗੀ,
ਠੀਕ ਹੈ ਜੀ।
ਸਾਰੇ ਆਸੇ ਪਾਸੇ। ਹਾਂ,
ਅੱਛਾ,
10-15 ਪਿੰਡਾਂ 'ਚ ਗਹਿਣੇ ਜ਼ਮੀਨ ਸੀ। ਉਹ ਗਹਿਣੇ ਜ਼ਿਆਦਾ ਲੈਂਦਾ ਸੀ ਵੀ ਕਿਸੇ ਦਾ ਪਰਿਵਾਰ ਉੱਠੂਗਾ ਛਡਾ ਲੂਗਾ।
ਹਾਂਜੀ, ਹਾਂ, ਸਹੀ ਗੱਲ ਆ।
ਹਾਂ, ਮੈਂ ਆਪਦੀ ਜ਼ਿੰਦਗੀ 'ਚ 7-8 ਪਿੰਡਾਂ 'ਚੋਂ ਵੰਡਾਈ ਲਿਆਉਂਦਾ ਰਿਹਾ। ਸੰਨ 64 'ਚ ਦਸਵੀਂ ਕੀਤੀ ਮੈਂ, ਉਸ ਤੋਂ ਬਾਅਦ ਮੈਂ ਵੰਡਾਈ ਲਿਆਉਂਦਾ ਰਿਹਾ।
ਅੱਛਾ ਜੀ। ਹਾਂਜੀ ਹਾਂਜੀ ਹਾਂਜੀ
ਚੂੜ ਚੱਕ ਹੋਇਆ, ਜਵਾਰ ਸੋਹਣਾ ਵਾੜਾ ਹੋਇਆ, ਅੱਖ ਖਰਾਣੀ ਜ਼ਮੀਨ ਕਾਫੀ ਸੀਗੀ, ਫਿਰ ਕਾਲੀ ਵਾਲੇ ਸੀ ਉਧਰਲੇ।
ਹਾਂਜੀ, ਹਾਂਜੀ, ਠੀਕ ਹੈ ਜੀ। ਹਾਂਜੀ ਹਾਂਜੀ।
ਹਾਂ
ਤੇ ਉਹ ਫਿਰ ਜਦੋਂ ਮੰਨ ਲਓ 8 ਭਰਾ ਸੀਗਾ, ਉਹਨਾਂ ਦੇ ਵੀ ਬੱਚੇ ਹੋਣੇ ਆ ਤੇ ਗੋਂ ਫਿਰ ਹੌਲੀ ਹੌਲੀ ਪਿੰਡ ਵੱਧਦਾ ਗਿਆ, ਐਵੇਂ ਹੀ ਸੀ ਕੁਛ?
ਹਾਂਜੀ ਹਾਂਜੀ ਜੀ, ਹਾਂਜੀ ਹਾਂਜੀ।
ਅੱਛਾ ਅੱਛਾ, ਯਾਨੀ ਕਿ ਹੁਣ ਸਾਰੇ ਜਿਹੜੇ 8
ਹੁਣ ਘੱਟ ਕੋ 20 ਘਰ ਅਸੀਂ ਹੋਵਾਂਗੇ।
ਇੱਥੇ।
ਹਾਂਜੀ, ਨਹੀਂ ਸਾਹਿਬ 20 ਉਹਨਾਂ ਪਰਿਵਾਰ।
ਅੱਛਾ, ਉਹਨਾਂ ਪਰਿਵਾਰ ਚੋਂ ਗਾਂਹ ਦੀ ਗਾਂਹ ਹਨਾ।
ਹਾਂ,
ਠੀਕ ਆ, ਯਾਨੀ ਕਿ ਹੁਣ ਘਰ ਅਲੱਗ-ਅਲੱਗ ਪਾ ਲਏ ਆ।
ਅਲੱਗ ਅਲੱਗ ਹੋ ਗਿਆ।
ਤੇ ਇਹ ਜਿਹੜਾ ਯਾਦਗਿਰੀ ਇਹ ਰੱਖੀ ਐਵੇਂ ਸਾਂਭ ਕੇ ਹੈ, ਇਹਨੂੰ ਢਾਇਆ ਨਹੀਂ ਗਿਆ, ਯਾਨੀ ਕਿ ਉਹ ਥੋੜਾ ਬਹੁਤ ਨੁਕਸਾਨ ਤਾਂ ਵੈਸੇ ਹੈ ਹੋਇਆ ਵਾ ਹਨਾ।
ਹਾਂਜੀ ਹਾਂਜੀ, ਨਹੀਂ ਨਹੀਂ ਘਟਾਇਆ ਨਹੀਂ। ਉਹ ਨਾ ਜੇ ਮਕਾਨ ਅੱਜ ਚੰਗਾ ਅੱਜ ਨਵਾਂ ਹੀ ਪਾ ਲਈਏ ਨਾ, ਉਹਦੇ ਚ ਰਿਹਾਇਸ਼ ਨਾ ਕਰੀਏ, ਉਹ ਸਾਲ ਬਾਅਦ ਮਿਲਦੀ ਤੇੜ ਆਂਦੀ ਵੀ ਕਿੰਨਾ ਮੌਜੂਦ ਹੋਵੇ, ਤੇ ਹੁਣ ਰਿਹਾਇਸ਼ ਹੈ ਨਹੀਂ ਗੀ।
ਹਾਂ ਹਾਂ, ਆ ਜਾਂਦੀ ਆ ਜਾਂਦੀ। ਹਾਂਜੀ ਹਾਂਜੀ, ਰਹਿਸ਼ ਹੈ ਨਹੀਂ ਕੀ, ਸਹੀ ਗੱਲ ਆ।
ਹਾਂ ਹਾਂ ਹਾਂ,
ਹਾਂ, ਤੇ ਜੇ ਰਹਿਸ਼ ਹੋਵੇ ਵਸਦਿਆਂ ਹੀ ਘਰ ਆ ਹਨਾ।
ਬਾਅਦ ਦੇਖ ਫਿਰ ਮੁਰੰਮਤ ਹੁੰਦੀ ਰਹਿੰਦੀ ਹੈ।
ਹਾਂ, ਹਾਂਜੀ ਹਾਂਜੀ ਹਾਂਜੀ, ਸਹੀ ਗੱਲ ਆ ਜੀ। ਜੀ ਖੂਹ ਵੀ ਬਣਿਆ ਹੋਇਆ ਤੁਹਾਡੇ ਜਿਹੜਾ ਉਹ ਸਾਹਮਣੇ, ਤੇ ਉਹ ਵੀ ਪੁਰਾਣਾ ਕਿ ਮੰਨ ਲਓ?
ਹਾਂਜੀ ਹਾਂਜੀ, ਬਹੁਤ ਪੁਰਾਣਾ, ਬਹੁਤ ਉਸ ਟਾਈਮ ਦਾ
ਅੱਛਾ
ਉਸੇ ਵੇਲੇ ਦਾ ਸਾਰਾ।
ਹੀ ਹੈ ਜੀ।
ਅੱਛਾ, ਉਸੇ ਵੇਲੇ ਦਾ।
ਹਾਂ, ਉਸੇ ਵੇਲੇ ਦੇਖੋ ਇੱਥੋਂ ਪਾਣੀ ਪੀਣੇ।
ਹਾਂ, ਲੋਕੀ ਇੱਥੋਂ ਪਾਣੀ ਪੀਂਦੇ ਹੁੰਦੇ ਸੀ ਆ ਕੇ ਉਦੋਂ, ਹੋਰ ਤਾਂ
ਅੱਛਾ,
ਹਾਂ
ਉਦੋਂ ਹੁੰਦੀਆਂ ਨਹੀਂ ਸੀ।
ਹਾਂਜੀ ਹਾਂਜੀ,
ਹਾਂ, ਕੋਈ
ਲੰਘਦਾ ਟੱਪਣ ਵਾਲੇ ਸਾਰੇ ਇੱਥੋਂ ਪਾਣੀ ਪੀ ਕੇ ਜਾਂਦੇ।
ਠੀਕ ਹੈ ਜੀ। ਤੇ ਇਹ ਕਿੰਨਾ ਕੁ ਡੂੰਘਾ ਖੂਹ ਹੈ? ਅੱਛਾ,
ਉਦੋਂ ਇਹਨਾਂ ਨਹੀਂ
ਇਹ
ਉਦੋਂ ਹਾਂ,
ਤਾਂ ਪਾਣੀ ਉੱਪਰ ਹੁੰਦੇ ਸੀ, ਪਾਣੀ ਉਹਦੇ ਉੱਪਰ ਹੁੰਦੇ, ਆਪਣੇ ਸੇਮ ਹੁੰਦੀ ਸੀ ਇੱਥੇ ਪਾਣੀ।
70 ਕੁ ਫੁੱਟ ਡੂੰਘਾ ਜੀ। ਹਾਂ ਹਾਂ, ਇਹ
ਹਾਂ, ਪਾਣੀ ਲਾਇਆ ਹੁੰਦਾ ਸੀ,
ਅੱਛਾ ਅੱਛਾ,
70 ਕੁ ਫੁੱਟ ਡੂੰਘਾ ਜੀ, ਤੇ ਹੁਣ ਤੇ ਲੈਵਲ ਹੀ 100 ਫੁੱਟ ਦੇ ਜਾ ਵੜਿਆ।
ਹਾਂ, ਪਾਣੀ ਲੈ ਕੇ ਜਾਂਦੇ ਸੀ ਲੋਕ।
ਹਾਂ, ਸਹੀ ਗੱਲ ਆ, 70 ਫੁੱਟ ਡੂੰਘਾ ਖੂਹ ਹੈ ਨਾ।
ਹਾਂਜੀ,
ਠੀਕ, ਯਾਨੀ ਕਿ ਤੁਸੀਂ ਇਹ ਕਹਿਣ ਦਾ ਭਾਵ ਜਿਹੜਾ ਆਪਦੇ ਬਜ਼ੁਰਗਾਂ ਦੀ ਤੁਸੀਂ ਇਹ ਯਾਦਾਸ਼ਤ ਜਿਹੜੀ ਯਾਦਗਿਰੀ ਹੈ ਤੁਸੀਂ ਸਾਂਭ ਕੇ ਰੱਖੀ ਹੋਈ ਹੈ ਨਾ।
ਹਾਂ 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 ਹਾਂ, ਸਾਹਿਬ ਹੀ ਅਸਲ ਜੋ ਬਹੁਤ ਇੱਕ ਨਾਮ ਉਹਨਾਂ ਦਾ ਸਰਦਾਰ ਭੂਪ ਸਿੰਘ ਸੰਘਾ, ਪਰ ਬਹੁਤ ਹੀ ਜਨੀ ਇਲਾਕੇ 'ਚ ਮੰਨੇ ਬਾਦੇ ਸੀਗੇ।
ਹਾਂਜੀ, ਠੀਕ ਹੈ ਜੀ।
ਹਾਂ, ਤੇ ਮਹਾਤਮਾ ਸੀਗਾ, ਕਿਸੇ ਦੇ ਦੁੱਖ ਨਹੀਂ ਕਿਸੇ ਨੂੰ ਦਿੰਦੇ, ਫਾਇਦਾ ਕਰਦੇ ਸੀ ਨਾ।
ਹਾਂ ਹਾਂ, ਬਈ ਵਾਧਾ ਘਾਟਾ ਨਹੀਂ ਕਰਦੇ ਸੀ ਕਿਸੇ ਨਾਲ। ਠੀਕ ਹੈ ਜੀ, ਠੀਕ ਹੈ ਜੀ। ਅੱਛਾ ਜੀ,
ਪਹਿਲਾਂ ਅਸੀਂ ਖੇਤ ਲੈ ਗਏ ਆਪਦਾ, ਉੱਤੇ ਚੁਆਚਾ ਬਣਾ ਲਿਆ, ਮੁੜ ਕੇ ਅਸੀਂ ਯਾਦ ਕਰਨ ਨੂੰ ਬਣਾ ਕੇ ਤੇ ਇੱਥੇ ਫਿਰ ਰੰਗ ਨੂੰ ਕਰਕੇ ਕਿ ਇਹ ਵੀ ਵਿਰਾਸਤ ਆ।
ਅੱਛਾ, ਹਾਂਜੀ ਹਾਂਜੀ ਹਾਂਜੀ, ਉੱਥੇ ਬੇਕਾਰ ਪਿਆ ਸੀ ਹਨਾ।
ਹਾਂ, ਇਹ ਪੁਰਾਣੀ ਵਿਰਾਸਤ ਆ।
ਹਾਂਜੀ ਹਾਂਜੀ, ਪੁਰਾਣੀ ਆ, ਸਹੀ ਗੱਲ ਹੈ ਜੀ।
ਇਹ ਹੁਣ ਜਿਹੜਾ ਚੌਕ ਹੈਗਾ ਜਾਣੀ 110 ਕਿਲੋਮੀਟਰ ਦਾ Lahore ਆ ਤੇ 95 ਕਿਲੋਮੀਟਰ ਹੈਗਾ ਅੰਮ੍ਰਿਤਸਰ ਤੇ 92 93 ਦਿਨ ਬਠਿੰਡਾ ਤੇ ਇੰਨਾ ਹੀ ਹੈਗਾ ਲੁਧਿਆਣਾ, ਜਿਹੜੀ ਹੈ ਤਲਵੰਡੀ ਚੌਕ ਤੋਂ
ਹਾਂਜੀ ਹਾਂਜੀ, ਤੇ ਅੰਮ੍ਰਿਤਸਰ। ਹਾਂਜੀ ਹਾਂਜੀ, ਹਾਂ ਹਾਂ, ਯਾਨੀ ਕਿ ਸੈਂਟਰ ਚ ਆ ਇਹ।
ਸੈਂਟਰਲ ਤਲਵੰਡੀ।
ਹਾਂ, 70 ਮੀਲ ਯਾਨੀ ਕਿ ਇੱਥੋਂ Lahore ਆ।
70 ਮੀਲ ਵੱਡੇ ਆ, ਵੱਡੇ ਮੀਲ ਆ, ਵੱਡੇ ਮੀਲ 70।
ਹਾਂ, ਸਹੀ ਗੱਲ ਆ। ਤੇ ਬਾਕੀ ਜਿਹੜਾ ਇਹ ਮੀਲ ਆ, ਇਹ ਘਰ ਨੂੰ ਚਾਰ ਚੰਨ ਲਾਉਂਦਾ ਹੁਣ। ਤੇ ਉੱਥੇ ਵਿਹਲਾ ਪਿਆ ਸੀ, ਊਂ ਪਿਆ ਸੀ ਹਨਾ ਬੇਫਾਲਤੂ, ਤੇ ਹੁਣ ਇਹ ਸਾਹਮਣੇ ਲੱਗਿਆ ਤੇ ਵੈਸੇ ਕਿਸੇ ਨੂੰ ਪਤਾ ਨਹੀਂ ਲੱਗਦਾ ਬਈ ਇਹ ਕੀ ਘਰ ਬਾਰ ਆ ਕਿ, ਪਰ ਉਹ ਮੀਲ ਨੂੰ ਵੇਖ ਕੇ ਪਤਾ ਲੱਗਦਾ ਬਈ ਠੀਕ ਆ, ਪੁਰਾਣਾ ਬਹੁਤ ਆ।
ਹਾਂ ਹਾਂਜੀ ਹਾਂ, ਇਹ ਤਾਂ ਹਾਂਜੀ ਹਾਂ ਹਾਂ, ਨਹੀਂ ਨਹੀਂ ਲੱਗਦਾ। ਬਹੁਤ ਬਹੁਤ ਵੀਡੀਓ ਬਣਾ ਕੇ ਲੈ ਜਾਂਦੇ ਆ, ਪੁਰਾਣੀ ਯਾਦ ਆ ਨਾ।
ਹਾਂ ਹਾਂ ਹਾਂ, ਸਹੀ ਗੱਲ ਆ ਜੀ।
ਆਉਂਦੇ ਆ ਵੇਖ।
ਹਾਂਜੀ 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 ਹਾਂਜੀ।
ਹਾਂ,
ਤੇ ਬਜ਼ੁਰਗਾਂ ਨੇ ਦੱਸਿਆ ਹਨਾ ਬਈ ਇਹ ਬਹੁਤ ਪੁਰਾਣਾ, ਲਗਭਗ ਇਹ 150 ਪੌਣੇ 200 ਸਾਲ ਪੁਰਾਣਾ ਘਰ ਆ ਬਈ ਜਿੱਥੋਂ ਤੱਕ ਬਾਬਿਆਂ ਦੀ ਯਾਦਦਾਸ਼ਤ ਜਾਂ ਮਤਲਬ ਇਹਨਾਂ ਦੇ ਬਜ਼ੁਰਗਾਂ ਨੇ ਦੱਸਿਆ ਹਨਾ ਬਈ ਉੱਥੋਂ ਤੱਕ ਤਾਂ ਇਹਨਾਂ ਨੂੰ ਯਾਦ ਆ, ਤੇ ਹੋ ਸਕਦਾ ਉਦੋਂ ਬਾਬਾ ਪੁਰਾਣਾ ਵੀ ਹੋ ਸਕਦਾ ਹਨਾ।
ਹਾਂ, ਪੁਰਾਣਾ, ਹਾਂਜੀ ਹਾਂਜੀ, ਹਾਂ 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 ਹਾਂ, ਦੱਸਿਆ ਦੱਸਿਆ, ਹਾਂਜੀ, ਯਾਦ ਆ, ਹਾਂਜੀ ਹਾਂਜੀ, ਪੁਰਾਣਾ ਪੁਰਾਣਾ, ਹਾਂਜੀ
ਆ ਤੇ ਉਹ ਜਿਹੜੀ ਇੱਕ ਉਹ ਮੰਨ ਲਓ ਤੇ ਬਾਰ ਦੇ ਕਲਾਕਾਰੀ ਕੀਤੀ ਆ।
ਹਾਂ ਹਾਂ।
ਅੱਛਾ, ਉਹ ਵੀ ਤੁਹਾਡੇ ਪਿੰਡ ਦਾ ਹੀ ਮਿਸਤਰੀ ਸੀਗਾ ਜੀ?
ਨਹੀਂ, ਉਹ ਮੁਸਲਮਾਨ ਉਦੋਂ ਤਜਰਬੇ ਵਾਲੇ ਸੀਗੇ,
ਮੁਸਲਮਾਨ ਹੁੰਦੇ
ਅੱਛਾ, ਇਹ ਕਿਸੇ ਅੱਛਾ ਮੁਸਲਮਾਨਾਂ ਨੇ ਘਰ ਵੀ ਮੁਸਲਮਾਨਾਂ ਨੇ ਬਣਾਇਆ।
ਉਹਨਾਂ ਦੀ ਕਢਾਈ ਹੈ, ਮੁਸਲਮਾਨ ਮਿਸਤਰੀ ਉਹਨਾਂ ਨੇ ਪਾਇਆ ਜੀ। ਹਾਂ ਹਾਂ, ਉਹਨਾਂ ਦੇ ਕਾਰੀਗਰ ਸੀਗੇ, ਬਹੁਤ ਬਹੁਤ ਕਰ ਜਨੀ ਉਹ ਇਹਨਾਂ ਦੇ ਬ੍ਰਦਰ ਹੀ ਆ ਵੱਡੇ, ਜਿਹਨਾਂ ਕੋਲ ਚਾਰਜ ਹੈਗੇ,
ਅੱਛਾ ਠੀਕ ਆ, ਉਹਨਾਂ ਨੇ ਬਣਾਇਆ ਹੋਇਆ ਘਰ। ਹਾਂ, ਕਲਾ ਬਹੁਤ ਵਧੀਆ ਕਲਾਕਾਰੀ ਕੀਤੀ ਹੋਈ ਆ ਹਨਾ। ਹਾਂ ਹਾਂਜੀ
ਸਾਰਾ ਇਹ ਸਮੇਂ ਤਿੰਨ ਘਰ ਸੀ ਇਸ ਵੇਲੇ
ਉਹ ਹੁਣ ਬਾਹਰ ਕੈਨੇਡਾ ਜਾ, ਉਹ ਚਾਬੀ ਆ ਨਾਲ ਜਿਹੜੀ ਗੋਲ ਗੋਲ ਪੌੜੀਆਂ ਚੜਾਈਆਂ ਬਹੁਤ ਸ਼ਾਨਦਾਰ,
ਹਾਂਜੀ
ਤੇ ਪਤਾ ਚੜੀ
ਜਨੀ ਉਹ ਲੱਕੜੀ ਦੀਆਂ, ਲੱਕੜ ਦੀਆਂ।
ਹਾਂਜੀ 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 ਠੀਕ ਆ ਜੀ। ਤੇ ਉਹ ਗੇਟ ਉਹ ਜਿੰਦਰਾ ਲੱਗਿਆ ਹੋਇਆ, ਨਹੀਂ ਤਾਂ ਸਾਡਾ ਮਨ ਵੀ ਸੀਗਾ।
ਉਹ ਜੰਦਰੋਂ ਭਾਈ ਸਾਹਿਬ ਕੋਲੇ ਨਾ ਤੁਹਾਨੂੰ ਉਹ ਬਾਹਰ ਗਏ ਵੀ ਆ।
ਹਾਂ, ਉਹ ਆਂਦੇ ਬਈ
ਹਾਂ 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 ਹਾਂ
ਬਾਹਰ ਗਏ ਹੋਏ ਆ। ਹਾਂ, ਤੇ ਸਾਡਾ ਮਨ ਸੀ ਵੀ ਇਹ ਅੰਦਰ ਉਹ ਵੀ ਬਣਾਈਏ ਥੋੜਾ ਬਈ ਵੇਖ ਗਏ ਹਨਾ।
ਅੱਗੇ ਵੀ ਆਏ ਸੀ, ਆਉਂਦੇ ਸੀ ਵੇਖਣ।
ਹਾਂ
ਹਾਂ, ਕਿਉਂਕਿ ਅਸੀਂ ਇਹੀ ਚਾਹੁੰਦੇ ਆ ਵੀ ਪੁਰਾਣੀਆਂ ਚੀਜ਼ਾਂ ਵਿਖਾਈਏ ਤੇ ਸਾਡੇ ਦਰਸ਼ਕਾਂ ਨੂੰ ਇਹੋ ਜਿਹੀਆਂ ਚੀਜ਼ਾਂ ਜਿਹੜੀਆਂ ਪਸੰਦ ਆਉਂਦੀਆਂ।
ਹਾਂ, ਬਹੁਤ।
ਇੱਧਰ ਬਾਈ ਹੋਣਾ ਨੇ ਜਿਹੜਾ ਨਵਾਂ ਘਰ ਬਣਾਇਆ ਹੋਇਆ ਸਾਹਮਣੇ ਤੁਸੀਂ ਹਨਾ ਦੇਖ ਸਕਦੇ ਹੋ, ਕੋਠੀ ਪਾਈ ਹੋਈ ਆ ਉਹਨਾਂ ਨੇ, ਪਰ ਜਿਹੜਾ ਆਪਦਾ Purana ghar ਆ ਉਹ ਉਹਨਾਂ ਨੇ ਉਵੇਂ ਹੀ ਸਾਂਭ ਕੇ ਰੱਖਿਆ। ਉਹ ਤੁਹਾਨੂੰ ਵੇਖੋ ਨਾਲ ਹੀ ਆ, ਇੱਧਰਲੇ ਪਾਸੇ ਤੁਹਾਨੂੰ ਦਿਖਾਉਣੇ ਆਹ ਵੇਖੋ ਇੱਧਰਲੇ ਪਾਸੇ ਜਿਹੜੀ ਆਪਣੇ ਉਹਨਾਂ ਨੇ ਬਜ਼ੁਰਗਾਂ ਦੀ ਪੁਰਾਣੀ ਵਿਰਾਸਤ ਬਾਈ ਉਵੇਂ ਹੀ ਸਾਂਭ ਕੇ ਰੱਖੀ ਆ, ਤੁਸੀਂ ਦੇਖ ਸਕਦੇ ਹੋ। ਸੋ ਅੱਜ ਇਹ ਜਿਹੜੀ ਆਪਣੀ ਵੀਡੀਓ ਨੂੰ ਜਰੂਰ ਸ਼ੇਅਰ ਕਰੋ, ਬਾਕੀ ਕਮੈਂਟ ਕਰਕੇ ਜਰੂਰ ਦੱਸਿਆ ਜੋ ਬਾਈ ਜੀ ਇਹ ਕਿੱਥੇ ਕਿੱਥੇ ਹੋਰ ਪੁਰਾਣਾ ਮੰਨ ਲਓ ਇਹ ਜੇ ਇਮਾਰਤਾਂ ਖੜੀਆਂ, ਜੇ ਕਿਸੇ ਨੇ ਮੰਨ ਲਓ ਕਿਸੇ ਦੇ ਹੈਗੀਆਂ ਪਿੰਡ 'ਚ ਤੇ ਉਹ ਸਾਡੇ ਨਾਲ ਸੰਪਰਕ ਕਰ ਸਕਦਾ, ਆਪਾਂ ਉੱਥੋਂ ਦੀ ਵੀ ਵੀਡੀਓ ਜਿਹੜੀ ਉਹਨਾਂ ਦੀ ਬਣਾ ਕੇ ਪਾਵਾਂਗੇ।
ਆਜੋ ਪੁੱਤਰ, ਵੇਖ ਲਓ, ਵੇਖ ਲਓ, ਬੱਚੇ ਖੇਡਦੇ, ਆਪਣਾ ਘਰ ਆ ਹੁਣ, ਅਸੀਂ ਇੱਧਰ ਰਹਿੰਦੇ ਪੁੱਤ ਹਲੇ, ਹੁਣ ਆਪਣਾ ਹੀ ਹੈ, ਆਪਣਾ ਹੀ ਹੈਗਾ।
ਨੰਬਰ ਆਪਣਾ ਨੋਟ ਕਰ ਲਓ, 78890 99588, 78890 99588।
ਆ ਜਾ।
ਸੋ ਕਮੈਂਟ ਕਰਕੇ ਜਰੂਰ ਦੱਸਿਆ ਕਰੋ ਵੀਰ ਤੇ ਆਪਣੀ ਵੀਡੀਓ ਕਿਵੇਂ ਦੀ ਲੱਗੀ ਹੈ, ਤੇ ਚੈਨਲ ਤੇ ਜਿਹੜੇ ਨਵੇਂ ਆ ਉਹ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਆ ਜੋ, ਆਪਣੇ ਫੇਸਬੁੱਕ ਚੈਨਲ ਨੂੰ ਵੀ ਫੋਲੋ ਕਰ ਲਿਆ ਜੋ। ਸੋ ਸਾਰਿਆਂ ਦਾ ਧੰਨਵਾਦ।